ਉਹ ਇਸ ਤੋਂ ਅਗਲੇ ਬੰਨੇ ਹੈਗਾ ਪਾਕਿਸਤਾਨ। ਤੇ ਹੈਪੀ ਨਿਊ ਇਅਰ, ਕੀ ਬਾਤ ਹੈ। ਇਹ ਉਹ ਬੱਲੇ ਤੁਹਾਡਾ ਨਾਂ ਅੱਜ ਕਿੱਥੇ ਆਏ ਤੁਸੀਂ?
ਕੌਣ? ਅਮਰੀਕਾ ਦੇ ਨੇ ਭਾਈ, ਉਹ ਮੇਲੇ ਆਪਾਂ ਆਏ ਆ।
ਅਮਰੀਕਾ ਏ ਜੀ। ਗਾਇਸ, ਅੱਜ ਆਪਾਂ ਆਪਣਾ ਫਸਟ ਵਲੌਗ ਪਾਉਣ ਜਾ ਰਹੇ ਹਾਂ। ਸੋ ਸਾਡੇ ਪਿੰਡ ਦਾ ਵਲੌਗ ਹੈ। ਇਹ ਸਾਡੇ ਨਿਆਣੇ ਹਾਏ ਹਾਏ ਕਰਨ ਦੇ, ਕਰੋ ਹਾਏ। ਸੋ ਆਪਣਾ ਚੈਨਲ ਦਾ ਨਾਮ ਟਰੈਵਲ ਵਿਦ ਐਮੀ। ਸੋ ਪਿੰਡ ਦਾ ਮਾਹੌਲ ਇਦਾਂ ਤੁਹਾਡੇ ਸਾਹਮਣੇ ਹੈ ਕਿ ਆਪਾਂ ਇੱਕ ਬਣਾਇਆ ਹੋਇਆ ਸਿਸਟਮ ਇੱਧਰ ਫੁੱਲ ਬਟਾ ਫੁੱਲ। ਸਾਡੇ ਬਾਬਾ ਜੀ ਸੇਵਾ ਕਰ ਰਹੇ ਨੇ ਤੇ ਇਹ ਸਾਡੇ ਫੁੱਲ ਬੂਟੇ ਜਿਹੜੇ ਅਸੀਂ ਲਾਏ, ਕਿਉਂਕਿ ਵੱਧਦੀ ਗਰਮੀ ਕਰਕੇ ਸਾਨੂੰ ਇਹ ਫੁੱਲ ਬੂਟੇ ਲਾਉਣੇ ਪੈ ਰਹੇ ਹੈਂ। ਤੇ ਬੱਚੇ ਜਿਹੜੇ ਸਾਰੇ ਸਾਡੇ ਕਹੋ happy independence day,
Happy New Year. Happy New Year.
Happy new year. ਕੀ ਬਾਤ ਹੈ। ਇਹ ਇਹਨਾਂ ਨੂੰ ਇਹਨਾਂ ਨੂੰ ਹੈਪੀ ਨਿਊ ਇਅਰ। ਅੱਜ ਪੰਦਰਾਂ ਅਗਸਤ ਤੇ ਪੰਦਰਾਂ ਅਗਸਤ ਦੇ ਵਿੱਚ ਆਪਾਂ ਸਾਡੇ ਬੱਚਿਆਂ ਨੇ ਇੱਕ ਚਾਰਟ ਬਣਾਇਆ ਤੇ ਵੇਖੋ ਚਾਰਟ, ਇਹ ਚਾਰਟ ਬਣਾਇਆ ਹੋਇਆ ਬੱਚਿਆਂ ਨੇ। ਤੁਹਾਨੂੰ ਮੈਂ ਰਿਵਰਸ ਕਰਕੇ ਦਿਖਾਉਣਾ। ਬੱਚਿਆਂ ਨੇ ਚਾਰਟ ਬਣਾਇਆ ਵਾ ਤੇ ਬੱਚਿਓ, ਪੰਦਰਾਂ ਅਗਸਤ ਦੀਆਂ ਮੁਬਾਰਕਾਂ ਕਰੋ।
ਸਾਰਿਆਂ ਨੂੰ ਪੰਦਰਾਂ ਅਗਸਤ ਦੀਆਂ ਮੁਬਾਰਕਾਂ।
ਹਾਂ, ਪਹਿਲਾਂ ਇਹਨਾਂ ਕਿਹਾ ਸੀ ਹੈਪੀ ਨਿਊ ਇਅਰ, ਤੁਹਾਨੂੰ ਵਿਖਾਵਾਂਗੇ, ਉਹ ਵੀ ਟੇਕ ਦੇਵਾਂਗੇ ਮਤਲਬ ਵਿੱਚ। ਆ ਪੰਦਰਾਂ ਅਗਸਤ ਦਾ ਚਾਰਟ ਬਣਾਇਆ। ਅੱਜ ਆਪਾਂ ਤੁਹਾਨੂੰ ਆਪਣਾ ਮੇਲਾ ਵੀ ਵਿਖਾਵਾਂਗੇ। ਸਾਡੇ ਪਿੰਡ ਦੇ ਵਿੱਚ ਇੱਕ ਮੇਲਾ ਵਾ, ਸ਼ੇਖ ਬ੍ਰਹਮ ਦੀ ਜਗ੍ਹਾ ਹੈਗੀ ਸਾਡੇ ਬਿਲਕੁਲ ਬਾਰਡਰ ਲਾਈਨ ਦੇ ਨਾਲ ਹੈਗੀ ਆ। ਉੱਥੇ ਤੁਹਾਨੂੰ ਮੇਲਾ ਵਿਖਾਵਾਂਗੇ, ਕਿਵੇਂ ਸਾਰੀ ਤਿਆਰੀ ਕੀਤੀ ਜਾ ਰਹੀ ਹੈ, ਕਿਵੇਂ ਮੇਲਾ ਚੱਲ ਰਿਹਾ ਵਾ। ਮਤਲਬ ਤਿਆਰੀ ਤਾਂ ਅਸੀਂ ਨਹੀਂ ਵਿਖਾ ਸਕਦੇ ਕਿਉਂਕਿ ਅਸੀਂ ਆਪਣੀ ਤਿਆਰੀ ਕਰਨੀ ਹੈ ਘਰ ਰਹਿ ਕੇ। ਸੋ ਤੁਹਾਨੂੰ ਉੱਥੇ ਜਾ ਕੇ ਵਿਖਾਵਾਂਗੇ ਆਪਣਾ ਮੇਲਾ। ਸੋ ਅੱਜ ਆਪਾਂ ਮਿਲਦੇ ਹਾਂ ਮੇਲੇ ਤੇ। ਸਭ ਤੋਂ ਪਹਿਲਾਂ ਤੁਹਾਨੂੰ ਪਹਿਲਾਂ ਇੱਕ ਚੀਜ਼ ਵਿਖਾਉਣੀ ਜ਼ਰੂਰੀ ਹੈ, ਕਿਉਂਕਿ ਅਸੀਂ ਆਪਣੇ ਪਿੰਡ ਦੇ ਵਿੱਚ ਬਹੁਤ ਸਾਰੇ ਇੱਦਾਂ ਪਾਲਤੂ ਜਾਨਵਰ ਰੱਖਦੇ ਹਾਂ। ਆਪਾਂ ਇੱਕ ਖਰਗੋਸ਼ ਖਰਗੋਸ਼ ਦੇ ਦੋ ਜੋੜੇ ਰੱਖੇ, ਉਹਨਾਂ ਦੀ ਤੁਹਾਨੂੰ ਆਪਾਂ ਵੀਡੀਓ ਵਿਖਾਉਂਦੇ ਹਾਂ ਜੀ। ਦੇਖੋ, ਇਹ ਅਸੀਂ ਉਹਨਾਂ ਦਾ ਖੁੱਡਾ ਬਣਾਇਆ ਹੋਇਆ। ਇਹ ਐਸ਼ ਕਰ ਰਿਹਾ। ਇੱਕ ਕਿੱਥੇ ਗਿਆ ਵਾ?
ਇੱਕ ਨੱਕਰ ਚ ਵੜਿਆ।
ਉਹ ਲੈ, ਇੱਕ ਆਹ ਨੁੱਕਰ 'ਚ ਵੜਿਆ ਜੀ। ਠੀਕ ਹੈ। ਤੇ ਇਹ ਸਾਡੇ ਨਿਆਣੇ ਪੂਰਾ ਐਂ ਖੱਪ ਪਾਉਣ ਵਾਲੇ ਨਿਆਣੇ ਆ ਸਾਰੇ। ਇੱਕ ਆਹ ਸਾਡੀ ਰੌਕਸ। ਗਾਇਸ, ਵੀਰੇ ਆਪਾਂ ਪਹੁੰਚ ਚੁੱਕੇ ਆ ਆਪਣਾ ਦੁਕਾਨ ਤੇ।
ਕਿੱਥੇ ਭਲਾ ਉਹ ਨਹੀਂ ਇੱਧਰ ਏ ਮੇਲਾ
ਇੱਥੋਂ ਹੀ ਸ਼ੈਂਪੂ ਲਵਾਂਗੇ ਤੇ ਹੁਣ ਅਸੀਂ ਜਾਣਾ ਨਹਾਉਣ।
ਖੜਵਾ ਪੈਲੀ ਉਹ
ਤੇ ਇਹ ਸ਼ਾਹ ਦੀ ਦੁਕਾਨ ਹੈ, ਸ਼ਾਹ ਗੱਲਾਂ ਬਾਤਾਂ ਡਿਆ ਹੀ ਮਾਰਨ। ਤੇ ਦੱਸਣਾ ਚਾਹੁੰਦਾ ਫਿਰ ਅੱਜ ਦੇ ਬਾਰੇ, ਅੱਜ ਮੇਲਾ ਹੈ।
ਐ ਵੀਰ ਜੀ, ਅੱਜ ਦੇ ਮੇਲੇ ਦੇ ਬਾਰੇ ਮੈਂ ਨਾ ਇਹ ਇਤਿਹਾਸਿਕ ਮੈਂ ਨਾ ਮੇਲਾ ਜੀ, ਇਹ ਬਹੁਤ ਗਰਮੀ ਆ। ਦੇਖੋ ਜੀ, ਇਹ ਮੇਲਾ ਬਹੁਤ ਬਹੁਤ ਦੂਰੋਂ ਸੰਗਤਾਂ ਆ ਰਹੀਆਂ ਤੇ ਰੱਬ ਅੱਗੇ ਅਰਦਾਸ ਕਰ ਰਹੇ ਆ ਜੀ, ਥੋੜਾ ਜਿਹਾ ਮੀਂਹ ਪਾਇਆ ਜਾਵੇ ਤੇ ਸੰਗਤਾਂ ਆ ਕੇ ਨਿਹਾਲ ਹੋਣ। ਵਾਹਿਗੁਰੂ।
ਗਾਇਸ, ਆਪਾਂ ਰੈਡੀ ਹੋ ਗਏ ਹਾਂ ਤੇ ਹੁਣ ਆਪਾਂ ਮੇਲੇ ਵੱਲ ਜਾਵਾਂਗੇ। ਤਿਆਰ ਤੇ ਆਪਾਂ ਥੋੜਾ ਬਹੁਤਾ ਇਹਨਾਂ ਤਿਆਰ ਹੋਣ ਦੀ ਜ਼ਰੂਰਤ ਨਹੀਂ, ਕਿਉਂਕਿ ਗਰਮੀ ਬੜੀ, ਗਰਮੀ 'ਚ ਤਿਆਰ ਹੋਣ ਨੂੰ ਜੀ ਨਹੀਂ ਕਰਦਾ। ਹਾਂਜੀ ਬਾਬਾ ਜੀ, ਬਾਬਾ ਜੀ ਆ ਗਏ ਨੇ ਆਪਣੇ ਤੇ ਹੁਣ ਅਸੀਂ ਚੱਲੇ ਆ। ਤੇ ਹੁਣ ਤੁਹਾਨੂੰ ਇਹ ਵਿਖਾਉਣਾ ਕਿ ਸਾਡਾ ਜਿਹੜਾ ਖੇਮਕਰਨ ਹੈ, ਉਹ ਤੋਂ ਇੱਕ ਸਿੱਧਾ ਪਾਕਿਸਤਾਨ ਨੂੰ ਰਾਹ ਨਿਕਲਦਾ ਸੀ ਪਹਿਲਾਂ। ਉਹ ਜਾਂਦਾ ਸੀਗਾ ਕਸੂਰ ਪਿੰਡ, ਪਾਕਿਸਤਾਨ ਦੇ ਕਸੂਰ ਪਿੰਡ। ਉਹ ਤੁਹਾਨੂੰ ਮੈਂ ਹੁਣੇ ਵਿਖਾਉਣਾ। ਇੱਥੋਂ ਜਿਹੜਾ ਪਾਕਿਸਤਾਨ ਹੈ ਉਹ ਥੋੜਾ ਦੂਰ ਨਹੀਂ ਹੈ, ਬਹੁਤ ਲਾਗੇ ਹੈ। ਤੁਹਾਨੂੰ ਮੈਂ ਉਹਦਾ ਰਸਤਾ ਵਿਖਾਉਣਾ, ਥੋੜਾ ਖਰਾਬ ਹੋ ਚੁੱਕਿਆ ਪਰ ਮੈਂ ਤੁਹਾਨੂੰ ਦਿਖਾਉਣਾ ਵਾ।
ਵਿਖਾਉਣਾ ਈ।
ਰਸਤਾ ਜਿਹੜਾ ਤੁਹਾਨੂੰ ਰਸਤਾ ਕੀ ਵਿਖਾਉਣਾ, ਉੱਤੇ ਵਿਖਾ ਦੇਣਾ ਕਿ ਭਾਰਤ ਪਾਕ ਸੀਮਾ, ਇਹ ਆ ਭਾਰਤ ਪਾਕ ਸੀਮਾ, ਠੀਕ ਹੈ ਜੀ।
ਆਇਆ ਅੱਗੇ।
ਤੇ ਇਸ ਵੇਲੇ ਸਮੁੰਦਰ ਬਣ ਚੁੱਕਿਆ ਵਾ, ਕਿਉਂਕਿ ਪਿੰਡਾਂ ਦੇ ਵਿੱਚ ਪਾਣੀ ਦਾ ਨਿਕਾਸ ਕਿਸੇ ਬੰਨੇ ਹੋ ਨਹੀਂ ਰਿਹਾ, ਤੇ ਇਸ ਕਰਕੇ ਇਹ ਚੀਜ਼ਾਂ ਆਪਾਂ ਇਸ ਤਰ੍ਹਾਂ ਵਿਖਾ ਰਹੇ, ਠੀਕ ਹੈ ਜੀ। ਤੇ ਬਣਿਆ ਸਮੁੰਦਰ ਹੀ ਪਿਆ ਵਾ, ਪਤਾ ਨਹੀਂ ਪਾਣੀ ਇੰਨਾ ਕਿੱਥੋਂ ਆਈ ਆਇਆ ਹੋਇਆ ਵਾ। ਸਾਡੇ ਦੋ ਕੁ ਸਾਥੀ ਛੁੱਟ ਗਏ ਸੀ ਤੇ ਉਹਨਾਂ ਨੂੰ ਅਸੀਂ ਲੈਣ ਆਏ ਸੀ। ਅਸੀਂ ਸੋਚਿਆ ਤਿਆਰ ਹੋਣਗੇ, ਤੇ ਤਿਆਰ ਤੇ ਹੈਗੇ ਨਹੀਂ। ਆ ਵੇਖੋ ਤੁਹਾਡੇ ਸਾਹਮਣੇ, ਇਹਨਾਂ ਨਹਾਉਣਾ ਵਾ ਤੇ ਲੇਟ ਨੇ ਕਾਫੀ।
ਇਹ ਨਹਾਉਣੇ ਹੀ ਆਪਾਂ ਇਹ ਨਹਾਉਣੇ ਗਰਮੀ।
ਚਲੋ ਫਿਰ ਵੀ ਇਹਨਾਂ ਦੀ ਵੇਟ ਕਰਦੇ ਹਾਂ ਥੋੜਾ ਨਹਾਉਣ ਤੇ ਫਿਰ ਆਪਾਂ ਚੱਲਦੇ ਹਾਂ। ਕਹਿੰਦੀ ਮੇਰੀ ਵੀਡੀਓ ਨਾ ਬਣਾਓ। ਬੀਬੀ ਆਂਦੀ ਮੈਂ ਉਹ ਜਿਹੜੀ ਨੀਲਾ ਪਰਨਾ ਸੀ ਚਲਾਇਆ ਕਹਿੰਦਾ ਚੁੰਨੀ ਨਹੀਂ ਕੋਲ, ਤੇ ਬੀਬੀ ਆਂਦੀ ਕਿ ਨੀਲਾ ਪਰਨਾ ਮੈਂ ਉਹ ਚ ਕਾਲੀ ਲੱਗੂਗੀ, ਤੇ ਬੀਬੀ ਹੁਣ ਹੱਸ ਰਹੀ ਆ। ਇਹ ਸਾਡੀ ਮਤਲਬ ਦਾਦੀ ਆ ਜੀ, ਇਹ ਇਹ ਸਾਡੀ ਦਾਦੀ ਇੱਥੇ। ਤੇ ਹੁਣ ਇਹਨਾਂ ਤਾਂ ਚਲੋ ਮੇਲਾ ਵੇਖਣ ਕੀ ਜਾਣਾ ਸੀ, ਹੁਣ ਚੱਲੇ ਮੇਲਾ ਵੇਖਣ। ਤੇ ਦਾਦੀ ਕਿਵੇਂ ਮੇਲਾ ਕਦੋਂ ਕਦਾ ਚੱਲਦਾ ਆ ਰਿਹਾ ਏ?
ਕਾਫੀ ਚਿਰ
ਕਾਫੀ ਚਿਰ ਦਾ ਚੱਲਦਾ ਆ ਰਿਹਾ। ਤੇ ਤੁਸੀਂ ਪਹਿਲਾਂ ਕਦੀ ਗਏ ਜੇ ਮੇਲੇ ਤੇ?
ਜਾਂਦੇ ਰਹੇ।
ਜਾਂਦੇ ਰਹੇ?
ਹਾਂਜੀ।
ਚਲੋ ਵਧੀਆ ਗੱਲ ਹੈ। ਤੇ ਕਿਵੇਂ ਉੱਥੇ ਬਾਰਡਰ ਦੇ ਕਿਨਾਰੇ ਤੇ ਪੂਰਾ
ਉਦੋਂ ਮੁਲਾਕਾਤਾਂ ਹੁੰਦੀਆਂ ਸੀ।
ਉਦੋਂ ਮੁਲਾਕਾਤਾਂ ਵੀ ਹੁੰਦੀਆਂ ਉਹਨਾਂ ਨਾਲ, ਪਾਕਿਸਤਾਨੀਆਂ ਨਾਲ?
ਹਾਂ, ਹਾਂਜੀ।
ਤੇ ਹੁਣ ਮੁਲਾਕਾਤਾਂ ਨਹੀਂ ਹੁੰਦੀਆਂ। ਠੀਕ ਹੈ, ਠੀਕ ਹੈ। ਉਦੋਂ ਮੁਲਾਕਾਤਾਂ ਵੀ ਹੁੰਦੀਆਂ ਸੀ ਫਿਰ, ਹਨਾ। ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਵਿਖਾਉਂਦੇ ਸਾਰਾ ਕੁਝ। ਪਤਾ ਕੀ ਆ, ਫਿਰ ਇਹਨਾਂ ਆਪਣਾ ਕਹਿਣਾ ਵੀ ਕਿ ਸਾਡੇ ਤੇ ਹੀ ਵੀਡੀਓ ਬਣਾ ਦੇਣੀ ਸਾਰੀ, ਹੈਂ ਬਾਬਾ ਜੀ? ਇਹਨਾਂ ਸਾਨੂੰ ਕਹਿਣਾ ਸਾਡੇ ਤੇ ਸਾਰੀ ਵੀਡੀਓ ਬਣਾ ਦੇ। ਇਹ ਇਹ ਬੰਦੇ ਉਹਨਾਂ ਨੂੰ ਲੇਟ ਕਰਾਉਣ ਡਏ। ਤੇ ਹੁਣ ਵਿਖਾਈਏ ਕਿ ਅਸੀਂ ਤੁਹਾਡਾ ਜੀ ਕਰਨ ਦਾ ਬਣਾਈ ਚੱਲੀਏ, ਬਣਾਈ ਚੱਲੀਏ, ਕਿ ਇੰਨਾ ਹੁਣ ਇੰਨਾ ਲੰਬਾ ਵਲੌਗ ਕਰਕੇ ਕਰਾਂਗੇ ਕੀ? ਇਹ ਤਾਂ ਸਹੀ ਗੱਲ ਹੈ, ਬਟ ਟਾਈਮ ਬੜਾ ਲਾ ਰਿਹਾ ਹੁਣ। ਕਦੀ ਕਹਿੰਦਾ ਸ਼ਰਟ ਪਾਉਣੀ, ਕਦੀ ਕਹਿੰਦਾ ਟੀ ਸ਼ਰਟ ਪਾਉਣੀ, ਤੇ ਹੁਣ ਪਤਾ ਨਹੀਂ ਇਹਨੂੰ ਕੀ ਪਸੰਦ ਆਉਂਦਾ। ਜਦੋਂ ਤਿਆਰ ਹੋ ਜਾਂਦਾ ਤੈਨੂੰ ਵਿਖਾਉਣੇ ਆ। ਮਹਾਂ ਹੀ ਮਹਾਂ ਹੀ ਕਹਿੰਦੇ ਕਿ ਤਿਆਰ ਹੋਇਆ ਵਾ।
ਮਾਨ ਹਸਤੀਆਂ ਨਿਕਲ ਜਾ ਕਰੋ।
ਤੇ ਹੁਣ ਅਸੀਂ ਤੁਹਾਨੂੰ ਸਾਰਾ ਇਹ ਜਿਹੜਾ ਰਾਹ ਲੰਬਾ ਜਿਵੇਂ ਵੀ ਆ, ਜਿੱਥੋਂ ਵੀ ਤੱਕ ਪਹੁੰਚਦੇ ਵੇ ਤੁਹਾਨੂੰ।
ਭਾਈ ਗਰਮੀ ਬਹੁਤ ਬਹੁਤ ਆਤਰੀ ਗਰਮੀ 'ਚ ਮੇਲਾ ਵੇਖਣ ਚੱਲੇ ਆ ਜੀ।
ਇਹ ਗਰਮੀ ਤਾਂ ਚਲੋ ਹੈਗੀ ਆ, ਪਰ ਵੇਖੋ ਜੀ ਮੇਲਾ ਵੀ ਤਾਂ ਆਪਾਂ ਵੇਖਣਾ, ਵਲੌਗ ਵੀ ਵਲੌਗ ਵੀ ਤਾਂ ਸ਼ੂਟ ਕਰਨਾ।
ਪਰ ਫਰੈਗਾ ਵੀ ਲੈਣੇ ਆ,
ਇਹ
ਅਜੇ ਭਾਈ ਆਪਾਂ ਰਸਤੇ ਜਿਹੜੀ ਨਿੱਕੀ ਜਿਹੀ ਉਹ ਛਕਣੀ ਆ ਜੀ, ਇਹ
ਫਰੈਗਾ ਵੀ ਲੈਣੇ ਫਰੈਗਾ।
ਇਹ ਨਾ
ਰਸ ਰੁਸ ਖਾ ਕੇ ਜੀ ਆਪਾਂ ਕਰਦੇ ਇੰਜੋਏ।
ਹੁਣ ਤੁਹਾਨੂੰ ਸੈਰ ਕਰਾ ਰਹੇ ਆ ਪਿੰਡ ਦੀਆਂ ਗਲੀਆਂ ਦੀ। ਇੱਧਰ ਖੂਹ ਆ, ਇੱਧਰ ਪਿੰਡ ਦੀਆਂ ਗਲੀਆਂ ਦੇ ਵਿੱਚੋਂ ਅਸੀਂ ਜਾ ਰਹੇ ਆ। ਇਹ ਗਲੀਆਂ ਦੇ ਵਿੱਚ ਦੀ ਬਾਬਾ ਜੀ ਨੇ ਫੈਸਲਾ ਲਿੱਤਾ ਕਿ ਆਪਾਂ ਗਲੀਆਂ ਦੇ ਵਿੱਚ ਦੀ ਜਾਵਾਂਗੇ, ਤੇ ਪਤਾ ਨਹੀਂ ਕਿਉਂ ਫੈਸਲਾ ਲਿਆ, ਕਿਉਂਕਿ ਬਾਹਰ-ਬਾਹਰ ਖੁੱਲ੍ਹਾ ਸਗੋਂ ਵਧੀਆ ਰਹਿਣਾ ਸੀ। ਮੇਰੇ ਹਿਸਾਬ ਨਾਲ ਅਸੀਂ ਰੋਡ ਤੇ ਪਾਵਾਂਗੇ, ਸੜਕ ਤੇ ਜਾਵਾਂਗੇ। ਤੇ ਹੁਣ ਇਹ ਗਲੀਆਂ ਦੇ ਥਾਣੀ ਲੈ ਕੇ ਜਾ ਰਹੇ ਨੇ। ਤੇ ਇਹ ਇਹ ਬਾਜ਼ਾਰ ਹੈ ਸਾਡਾ ਨਿੱਕਾ ਜਿਹਾ, ਇੱਥੇ ਡੱਕ ਵੀ ਪਾਉਣੀ
ਬਾਬਾ ਜੀ ਬੜਾ ਬੜਾ
ਚੱਲ ਜਲਦੀ ਕਰ।
ਪੈਣੀ ਹੈ। ਆਪਾਂ ਮੇਨ ਪੁਆਇੰਟ ਜਿੱਥੋਂ ਆਪਣਾ ਰਸਤਾ ਸਟਾਰਟ ਹੁੰਦਾ ਵਾ, ਇਹ ਸ਼ੇਖ ਬ੍ਰਹਮ ਬਾਬੇ ਬਾਬਾ ਸਾਹਿਬ ਲਈ ਇੱਥੋਂ ਸਟਾਰਟ ਹੁੰਦਾ।
ਕੀ ਲੈਣਾ?
ਤੇ ਇਹ ਆਪਣੇ ਲੱਗੇ ਆ ਬਾਬਾ ਜੀ, ਇੱਥੇ ਥੋੜਾ ਹੌਲੀ ਕਰੋ ਹੈ।
ਜਲੇਬੀਆਂ ਜਲੇਬੀਆਂ ਜਲੇਬੀਆਂ।
ਇਹ ਆਪਣਾ ਲੱਗੇ ਆ ਸਟਾਲ ਲੱਗੇ ਆ, ਆਪਣਾ
ਠੀਕ ਆ ਭਾਈ,
ਜਲੇਬੀਆਂ ਦੇ ਸਟਾਲ ਲੱਗੇ, ਤੇ ਇਹ ਟਰਾਲੀਆਂ ਦੀਆਂ ਟਰਾਲੀਆਂ ਜਾਣ ਡੀਆਂ ਵਾ। ਵੇਖੋ ਤੁਹਾਡੇ ਸਾਹਮਣੇ ਸਾਰਾ ਕੁਝ,
ਮਰਜ਼ੀ ਹੈ ਤੁਹਾਡੀ ਹੁਣ।
ਟਰਾਲੀਆਂ ਦੀਆਂ ਟਰਾਲੀਆਂ ਜਾਣ ਡੀਆਂ ਵਾ।
ਘੁੱਟ ਗਿਆ ਹੱਥ ਬਾਹ ਫੋਨ ਤੋਂ ਡਿੱਗਣਾ ਮਗਰ।
ਤੂੰ ਡਿੱਗਦਾ ਤਾਂ ਨਹੀਂ ਆ, ਤੂੰ ਤਰੀਕੇ ਨਾਲ ਚਲਾਈ ਚੱਲ, ਪਰਨਾ ਆਉਂਦਾ ਹੋਵੇ।
ਸੋ ਹਾਂਜੀ ਗਾਇਸ, ਰਸਤੇ ਵਿੱਚ ਲੱਗੀ ਸੀ ਛਬੀਲ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ ਅਤੇ ਇਸ ਵਾਰ ਇਸ ਮੇਲੇ 'ਤੇ ਹਰ ਵਾਰ ਛਬੀਲ ਲੱਗਦੀ। ਸੋ ਸਾਨੂੰ ਗਰਮੀ ਲੱਗੀ ਅਤੇ ਅਸੀਂ ਪੀਤੀ ਇੱਥੋਂ ਛਬੀਲ।
ਆਪਾਂ ਹੁਣ ਜਿਹੜਾ ਕਿ ਮੇਲੇ ਵੱਲ ਨੂੰ ਵਧਦੇ ਜਾ ਰਹੇ ਹਾਂ ਤੇ ਮੇਲਾ ਜਿਹੜਾ ਅੱਗੇ ਜਾ ਕੇ ਸਾਰਾ ਆਪਾਂ ਵਿਖਾਵਾਂਗੇ ਕਿ ਕਿੰਨਾ ਭਰਿਆ ਹੋਇਆ ਮੇਲਾ। ਤੇ ਦੂਜੀ ਗੱਲ ਇਹ ਕਿ ਆਪਾਂ ਇਸ ਵਕਤ ਪਾਕਿਸਤਾਨ ਦੇ ਬਿਲਕੁਲ ਬਹੁਤ ਜ਼ਿਆਦਾ ਨਜ਼ਦੀਕ ਆ। ਇੱਧਰ ਪਾਕਿਸਤਾਨ ਹੈ ਤੇ ਜਿੱਥੇ ਆਪਾਂ ਚੱਲ ਰਹੇ ਹਾਂ ਉਹ ਇੰਡੀਆ ਵਾ, ਮਤਲਬ ਭਾਰਤ। ਤੇ ਇਹ ਇੰਡੀਆ ਦੇ ਵਿੱਚ ਮੇਲਾ, ਮਤਲਬ ਅੱਧਾ ਇਹ ਇੰਡੀਆ ਦੇ ਵਿੱਚ ਆਉਂਦਾ ਤੇ ਅੱਧਾ ਇਹ ਪਾਕਿਸਤਾਨ ਦੇ ਵਿੱਚ ਆਉਂਦਾ। ਇੱਕ ਟਾਈਮ ਸੀਗਾ ਇੱਥੇ ਮੁਲਾਕਾਤਾਂ ਹੁੰਦੀਆਂ ਸੀਗੀਆਂ, ਜਦੋਂ ਆਪਣੇ ਇੰਡੀਅਨ ਆਉਂਦੇ ਸੀ ਉੱਧਰੋਂ ਪਾਕਿਸਤਾਨ ਆਉਂਦੇ ਸੀ, ਉਹਨਾਂ ਦੀਆਂ ਮੁਲਾਕਾਤਾਂ ਹੁੰਦੀਆਂ ਸੀ। ਤੇ ਉੱਧਰ ਪਾਕਿਸਤਾਨ ਤੇ ਇੱਧਰ ਇੰਡੀਆ। ਸੋ ਅੱਗੇ ਜਾ ਕੇ ਆਪਾਂ ਤੁਹਾਨੂੰ ਸਾਰਾ ਮੇਲੇ ਦਾ ਵਿਊ ਵਿਖਾਉਂਦੇ ਹਾਂ। ਮੇਲੇ ਨੂੰ ਵਾਧੇ ਜਾਂਦੇ ਜਾਂਦੇ ਹੋਏ ਤੇ ਇੱਥੇ ਨਿੱਕੇ ਨਿੱਕੇ ਪਾਰਕਿੰਗ ਲੋਟ ਬਣਾਏ ਹੋਏ ਜਿੱਥੇ ਪਾਰਕਿੰਗ ਕਰਨੀ ਗੱਡੀਆਂ ਦੀ, ਤੇ ਗੱਡੀਆਂ ਦੀ ਵੱਖਰੀ ਪਾਰਕਿੰਗ ਹੁੰਦੀ ਹੈ, ਮੋਟਰਸਾਈਕਲਾਂ ਦੀ ਵੱਖਰੀ ਪਾਰਕਿੰਗ ਹੁੰਦੀ ਹੈ। ਤੇ ਅੱਗੇ ਜਾ ਕੇ ਤੁਹਾਨੂੰ ਵਿਖਾਉਂਦੇ ਹਾਂ ਕਿ ਮੋਟਰਸਾਈਕਲਾਂ ਦੀ ਪਾਰਕਿੰਗ ਬਣਾਈ ਹੋਈ ਆ। ਇਹ ਪਾਰਕਿੰਗ ਦੀ ਜ਼ਰੂਰਤ ਇਸ ਕਰਕੇ ਪੈ ਜਾਂਦੀ ਹੈ ਕਿ ਇੱਥੇ ਭਰ ਬਹੁਤ ਜਾਂਦਾ ਮੇਲਾ, ਬੜੇ ਬੜੇ ਦੂਰੋਂ ਲੋਕ ਇੱਥੇ ਆਉਂਦੇ ਆ ਮੇਲਾ ਵੇਖਣ, ਤੇ ਪਾਰਕਿੰਗ ਦੀ ਜ਼ਰੂਰਤ ਪੈ ਹੀ ਜਾਂਦੀ ਹੈ ਤੇ ਰਸ਼ ਬਹੁਤ ਜ਼ਿਆਦਾ ਹੁੰਦਾ ਵਾ। ਆਹ ਵੇਖੋ, ਇਹ ਬਣਾਈ ਹੋਈ ਹੈ ਇੱਥੇ ਪਾਰਕਿੰਗ, ਇਹ ਬਣੀ ਹੈ ਪਾਰਕਿੰਗ ਇੱਥੇ ਬਣਾਈ ਹੋਈ ਹੈ, ਠੀਕ ਹੈ ਜੀ। ਇਹ ਚਾਰੇ ਪਾਸੇ ਇਹ ਆਪਾਂ ਨੂੰ ਪਾਰਕਿੰਗ ਮਿਲਦੀ ਹੈ। ਲੋਕ ਬਹੁਤ ਜ਼ਿਆਦਾ ਦੂਰੋਂ ਦੂਰੋਂ ਇੱਥੇ ਆਉਂਦੇ ਆ ਤੇ ਪਾਰਕਿੰਗ ਜ਼ਰੂਰੀ ਹੋ ਜਾਂਦੀ ਕਿਉਂਕਿ ਮੋਟਰਸਾਈਕਲ ਗੱਡੀਆਂ ਬਹੁਤ ਜ਼ਿਆਦੀਆਂ ਹੋ ਜਾਂਦੀਆਂ ਵਾ। ਤੇ ਇੱਥੋਂ ਗਾਂਹ ਸਾਰਾ ਮੇਲਾ ਸਟਾਰਟ ਹੋ ਜਾਂਦਾ। ਬਾਬਾ ਜੀ ਹੁਣੀ ਤੁਰੇ ਜਾਂਦੇ ਮੇਲੇ ਤੇ, ਤੇ ਬਾਬਾ ਜੀ ਨੂੰ ਵਾਹਵਾ ਹੀ ਬੰਦੇ ਰਾਹ 'ਚ ਮਿਲ ਰਹੇ ਨੇ। ਤੇ ਬਾਬਾ ਜੀ ਕਹਿੰਦੇ ਕਿ ਵਲੋਗ ਤੁਸੀਂ ਆਪ ਹੀ ਬਣਾਓ, ਮੇਰੇ ਵੱਸ ਦਾ ਮੇਰੇ ਵੱਸ ਦਾ ਰੋਗ ਨਹੀਂ, ਜੇ ਰੋਗ ਆ ਤੇ ਜਨਤਾ ਜ਼ਿਆਦਾ ਮਿਲ ਜਾਂਦੀ ਹੈ, ਤੇ ਇਸ ਕਰਕੇ ਆਹ ਪਾਣੀ ਲੱਗਾ ਵਾ ਇੱਥੇ, ਪਾਣੀ ਪੀ ਰਹੇ ਨੇ ਸਾਰੇ।
ਪਾਣੀ ਪੀਏ, ਪਾਣੀ।
ਕਿਵੇਂ ਬਣਿਆ ਪਾਣੀ? ਵਧੀਆ, ਓਕੇ,
ਬਹੁਤ ਠੰਡਾ ਪਾਣੀ ਪੀਓ, ਪਾਣੀ।
ਠੰਡਾ ਪਾਣੀ। ਇਹ ਵਿਸ਼ਾਲ ਜੀ ਇੱਕ ਪਾਣੀ ਫੜਿਓ, ਗਲਾਸ ਫੜਿਓ। ਤੇ ਆਪਣੇ ਲਈ ਵੀ ਪਾਣੀ ਆ ਰਿਹਾ ਹੈ, ਪਾਣੀ ਪੀ ਲੈਣਾ ਚਾਹੀਦਾ ਕਿਉਂਕਿ ਬਹੁਤਾ ਹੀ ਔਖਾ ਹੋਣ ਡਿਆ, ਗਰਮੀ ਬਹੁਤ ਜ਼ਿਆਦੀ ਆ ਤੇ ਭਿੱਜੇ ਹੀ ਪਏ ਆ। ਤੇ ਇਹ ਵਿਸ਼ਾਲ ਸਾਡੇ ਲਈ ਪਾਣੀ ਲੈ ਕੇ ਆਇਆ ਵਾ, ਤੇ ਹੁਣ ਅਸੀਂ ਪਾਣੀ ਪੀ ਲੈਂਦੇ ਹਾਂ, ਠੰਡਾ ਕਰਨਾ ਜ਼ਰੂਰੀ ਭਰਾ।
ਲਾ ਆਪਣੇ ਭਰਾ ਨੂੰ।
ਬਾਬਾ ਜੀ, ਲੈਣੀ ਐਨਕ ਤੁਸੀਂ?
ਵੇਖ ਲਾ ਕੋਈ ਪੰਜਾਹ ਗਾਲੀ ਹੋਵੇ।
ਹਾਂਜੀ ਸਾਹਿਬ ਜੀ, ਤਾਜ ਜੀ, ਤੁਸੀਂ ਵੇਖਣੀ ਐਨਕ?
ਜੀ ਤੀਆਂ ਦੀ ਦੇ।
ਵਿਖਾ ਵੀਰ ਤੁਸੀਂ ਐਨਕ।
ਤੀਆਂ ਦੀ।
ਬਾਬਾ, ਕਿਹੜੀ ਲਾ ਕੇ ਵੇਖੀਏ?
ਆਹ ਜਿਹੜੀ ਤੈਨੂੰ ਫੱਬੇ ਨਾ।
ਬੱਬੇ ਨਾ
ਨਾ ਨਾ ਉਹ ਚਿੱਟੀ ਸ਼ੀਸ਼ੇ ਵਾਲੀ।
ਚਿੱਟੀ ਸ਼ੀਸ਼ੇ ਵਾਲੀ।
ਚਿੱਟੇ ਚਿੱਟੇ।
ਗਰਮੀ ਇੰਨੀ ਤੇ ਐਨਕ ਲਾਉਣ ਜੀ ਤਾਂ ਕਰਨੀ ਪਿਆ। ਵਿਖਾ ਦੇ ਯਾਰ ਕੋਈ ਆਹ ਵਿਖਾ ਦੇ। ਨਹੀਂ, ਆ ਇਹ ਵਿਖਾ ਦੇ। ਚੱਲ ਕਹਿੰਦੇ ਕਿ ਵੀਹ ਵੀਹ ਬਣੀ ਵੀਹ
ਵਰਸਾਚੇ ਦੀ।
ਵਰਸਾਚੇ ਦੀ। ਕਿੰਨੇ ਦੀ ਵੀਰ? ਇੱਕ ਸੌ ਵੀਹਾਂ ਦੀ।
ਇਹ ਅਸੀਂ ਆਪ ਹੀ ਤਿਆਰ ਕੀਤਾ ਬ੍ਰਾਂਡ।
ਇੱਕ ਸੌ ਵੀਹਾਂ ਦੀ ਆਪ ਹੀ ਤਿਆਰ ਕਰਦੇ ਆ, ਨਾਲ ਪੱਕੀ ਮੋਡੀਫਾਈ ਕਰਦੇ ਆ। ਤੇ ਆ ਵੀਹ ਇਹਨਾਂ ਆਪ ਹੀ ਲਿਖੀ ਆ। ਕੋਈ ਨਹੀਂ, ਆਉਂਦਿਆਂ ਵੇਖਦੇ ਆ ਨਾ ਬਾਬਿਆ। ਵਧੀਆ।
ਜੀ।
ਕਿਹੜੀਆਂ ਜੜੀਆਂ ਬੂਟੀਆਂ ਕਿਹੜੀਆਂ ਖਾਣਾ ਤੂੰ?
ਉਹ ਸਾਡੀਆਂ ਨਿਹੰਗਾ ਸਿੰਘਾਂ ਵਾਲੀਆਂ ਗੁਪਤ ਆ।
ਨਿਹੰਗਾ ਸਿੰਘਾਂ ਨੇ ਤੇ ਇਹ ਵਿਸ਼ਾ
ਬਾਬਾ ਸੁੱਕੀ ਨਾ।
ਸ਼ਹੀਦੀ ਬਾਟੇ ਦੇ ਗਏ, ਸ਼ਹੀਦੀ ਬਾਟੇ
ਇਹ ਉਸਤਾਦ ਜੀ, ਤੁਸੀਂ ਕਿਹੜੀਆਂ ਜੜੀਆਂ ਬੂਟੀਆਂ ਖਾਂਦੇ?
ਆਈ ਤੁਹਾਨੂੰ ਆਪਣਾ ਲਾਲ ਚੱਲਦੀ ਬਲੈਕ ਆ ਜੀ ਨੂੰ।
ਸਾਡੇ।
ਇਹਨੇ ਇਹਦੀ ਮਸ਼ਹੂਰੀ ਲਾਈ ਹੋਈ ਆ। ਲਓ ਜੀ, ਇੱਥੋਂ ਮੇਨ ਪੁਆਇੰਟ ਆ ਮੇਲੇ ਦਾ, ਜਿੱਥੇ ਕੇਲਿਆਂ ਦਾ ਇਹ ਪਾ ਇਹ ਮੈਂ ਇਹ ਪਾਣੀ ਆ, ਮੈਂ ਕਰੇ ਉਹ ਦੂਜਾ ਸ਼ਰਬਤ ਬਣਾਇਆ ਵਾ।
ਨਹੀਂ ਆਵੇ ਯਾਰ, ਕੇਲਿਆਂ ਦਾ ਜੂਸ।
ਇਹ ਤਾਂ ਕੇਲਿਆਂ ਦਾ ਜੂਸ ਆ ਤੇ ਕਹਿੰਦਾ ਮੈਂ ਛੱਡਣਾ ਹੀ ਨਹੀਂ, ਭਲਾ ਕੇਲਿਆਂ ਦਾ ਹੋਵੇ ਭਲਾ ਦੂਜਾ ਪਾਣੀ ਹੋਵੇ। ਇਹ ਆ ਜੀ ਸਟੇਜ, ਇੱਥੇ ਲੱਗਾ ਸਿੰਗਰ, ਸਿੰਗਰ ਲੱਗਾ ਤੇ ਪਿਛਲੀ ਵਾਰ ਇਹ ਸਟੇਜ ਤੇ ਆਪਾਂ ਵੀ ਗਾਇਆ ਸੀ। ਤੇ ਪੰਡਾਲ ਪੂਰਾ ਸਜਿਆ ਹੋਇਆ ਤੁਹਾਡੇ ਸਾਹਮਣੇ।
ਸੇਵਾ ਕਰੀਏ, ਆ ਰਾਹ ਦੇ ਰੋਲੇ ਨੂੰ ਚੁੱਕ ਪਾਸੇ ਧਰੀਏ, ਮਾੜਾ ਵੇਖ ਕਿਸੇ ਨੂੰ ਨਾ।
ਪਹਿਲਾਂ ਨਾ ਤਿਆਰ ਹੁੰਦੇ ਟਾਈਮ ਨਾਲ ਲਾਈ ਜਾਣ ਡਿਆ, ਹੁਣ ਮੈਂ ਮੂੰਹ ਬਣਾਉਂਦਾ ਨਿਆਰੇ ਲੈਣ ਡਿਆ। ਉਹ ਨਿਆਰੇ ਲੈਣ ਡਿਆ। ਇਹ ਕਹਿੰਦਾ ਨੱਚ ਕੇ ਵਿਖਾ, ਨੱਚ ਕੇ ਵਿਖਾ। ਆ ਆ ਆ ਆ ਜੀ ਬਾਬਾ ਜੀ ਆ ਰਹੇ ਨਿਆਰੇ ਨਜ਼ਾਰੇ ਨਜ਼ਾਰੇ। ਇਹ ਮਜ਼ਾ ਆ ਰਿਹਾ ਇਹ ਮੇਲੇ ਦਾ ਪੂਰਾ। ਮੇਲਾ ਇਹ ਮੇਰੇ ਹਿਸਾਬ ਨਾਲ ਘੱਟ ਭਰਿਆ ਵਾ ਥੋੜਾ। ਪਤਾ ਨਹੀਂ, ਮੈਂ ਪਹਿਲੀ ਵਾਰੀ ਆਇਆ। ਇਹ ਪਹਿਲੀ ਵਾਰ ਆਇਆ ਤੇ ਮੇਲਾ ਮੇਲਾ ਜਿਹੜਾ ਅਜੇ ਘੱਟ ਹੀ ਭਰਿਆ ਹੋਇਆ ਵਾ। ਵੇਖੋ ਜੀ, ਪੂਰੀ ਅੱਤ ਕਰਾ ਰਹੇ ਮੁੰਡੇ। ਨੱਚ ਕੇ ਵਿਖਾ ਕਰਾ। ਕਹਿੰਦੇ ਕਿ ਮੇਲਾ ਵੇਖਣ ਪਹੁੰਚ ਚੁੱਕੀ ਸੰਗਤ ਦੇ ਵਿੱਚ ਸਾਡੇ ਆ ਦੋ ਕੁਝ ਮਹਿਮਾਨ ਵੀ ਆ ਚੁੱਕੇ ਨੇ, ਜਿਨ੍ਹਾਂ ਦਾ ਨਾਮ ਐਂਥਨੀ ਆ ਤੇ ਇਹ ਸਾਡਾ ਬੈਟਸਮੈਨ, ਇਹ ਸਾਡਾ ਬਾਲਰ। ਤੇ ਚੱਲੇ ਫਿਰ ਹੈਂ, ਚੱਲੇ ਅਸੀਂ ਲੰਗਰ ਖਾ ਕੇ ਆ ਗਏ। ਤੇ ਮੇਲੇ ਦਾ ਬਣਾਇਆ ਬਾਜ਼ਾਰ, ਇਹ ਬਣਾਇਆ ਮੇਲੇ ਦਾ ਬਾਜ਼ਾਰ ਤੇ ਆਪਾਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ।
ਇੱਧਰ ਲੇਡੀਜ਼ ਹੋਏ, ਉਧਰ ਨਾ ਜਾਈਂ।
ਆਹ ਟਰੈਕਟਰ ਸਾਡੇ ਚੱਲਦੇ ਬੜੇ ਆ।
ਇਹ ਉਹ ਟਰੈਕਟਰ ਹੈ ਜਿਹਦੇ ਲਈ ਮਰੀਤ ਲੜਦਾ ਹੁੰਦਾ ਸੀ ਘਰੇ।
ਇਹ ਉਹ ਟਰੈਕਟਰ ਆ ਜਿਹਦੇ ਲਈ ਮੈਂ ਸਾਰੀ ਜਦੋਂ ਨਿੱਕੇ ਹੁੰਦਿਆਂ, ਜਦੋਂ ਮੈਂ ਛੋਟਾ ਹੁੰਦਾ ਸੀ ਤੇ ਇਹ ਆਹ ਕੀ ਆਖਣ ਡਿਆ ਜੇ, ਆਹ ਆਂਦਾ ਮੈਨੂੰ ਰੋਬਿਨ ਕੋਣ ਕਢਾ ਕੇ ਦਿਓ।
ਮੈਨੂੰ ਰੂਬੀ ਕੋਲ ਕਢਾ ਕੇ ਦੇ। ਆਹ ਰੂਬੀ ਕੋਲ ਕਢਾ ਕੇ ਦੇ।
ਆਹ ਵਾਲੀ ਵੀਰ ਜੀ, ਇਹ ਤਾਂ ਥਾਰ ਲੱਗਣ ਡਈ।
ਭਾਈ ਵਿੱਚ ਕਹਿੰਦੇ ਹੁਣੇ ਇਹਨੇ ਕੰਪਨੀ ਚ ਹੋਊਗੀ ਇੱਕ ਅੱਧੀ।
ਆਂਦਾ ਰੂਬੀ ਕੌਣ ਕਢਾ ਕੇ ਦਿਓ। ਟਰੈਕਟਰ ਨਹੀਂ ਲੈਣਾ?
ਤੁਰੇ ਜਾਂਦੇ ਆ, ਗੱਲਾਂ ਮਾਰਦੇ ਹੈ, ਪਤਾ ਨਹੀਂ ਕੀ ਇਹ ਇਹਨਾਂ ਦਾ ਸਿਸਟਮ ਆ, ਕੋਈ ਨਾ ਕੋਈ ਇੱਦਾਂ ਗੱਲਾਂ ਮਾਰਦੇ ਜਾਂਦੇ ਆ। ਆਂਦਾ ਹੈ ਰੂਬੀ ਕੌਣ ਲੈ ਕੇ ਦਓ ਜੀ, ਲੈ ਦਿਆਂਗੇ ਰੂਬੀ ਕੌਣ ਜੀ, ਠੀਕ ਹੈ ਜੀ। ਕਰਾਈ ਜਾਂਦੇ ਆ ਤੇ ਮੁੰਡੇ ਹੈ। ਇਹ ਮੇਲਾ ਬਣਾਇਆ, ਮੇਲੇ ਦਾ ਬਾਜ਼ਾਰ ਜਿਹੜਾ ਆਹ ਅੜਦਾ ਫਿਰਦਾ ਈ, ਅੜਦਾ ਫਿਰਦਾ ਈ। ਇਹ ਬਣਾਇਆ ਮੇਲੇ ਦਾ ਬਾਜ਼ਾਰ ਆ ਵੀ ਏ ਕੇ ਸੰਤਾਲੀ ਬਾਜ਼ਾਰ ਦੇ ਵਿੱਚ ਪੂਰੀ ਫੰਕਸ਼ਨ ਕਰਨ ਦਾ। ਬਾਬਾ ਜੀ ਕੋਲ ਲੈਣਾ ਨਹੀਂ ਤੁਸੀਂ?
ਮੈਂ ਪਰਸ ਲੈਣਾ ਆਇਆ ਬੁੜੀਆਂ ਵਾਲਾ ਇੱਕ।
ਉਹ ਬੁੜੀਆਂ ਵਾਲਾ ਪਰਥ ਲੈਣ ਆਇਆ ਤੇ ਬਾਬਾ ਜੀ ਪਿਸਤੌਲ ਲੈਣ ਆਏ ਆ। ਤੇ ਵੀਹ ਰੁਪਏ ਸੇਲ ਚ ਮਿਲਦਾ ਜੀ,
ਕੀ ਮਿਲਦਾ? ਸੁਰਖੀ ਮਿਲਦੀ ਹੈ।
ਸੁਰਖੀ ਮਿਲਦੀ ਆ, ਸੁਰਖੀ ਸੁਰਖੀ ਮਿਲਦੀ ਆ।
ਸੁਰਖੀ ਨਾਲ ਕਾਚੂ ਹੀ ਸੁੱਟ ਦਿਓ।
ਕੀ ਆਨਾ ਹੈ?
ਮੈਂ ਜਨਾ ਸਹੀ ਲੱਗੀ ਸੁਰਖੀ, ਬੋਲ ਚਾਕੂ ਨਾਲ ਵੱਢ ਕੇ ਨਾ ਬੋਲ ਸੁੱਟ ਦੇ ਆਪਦੇ।
ਹੈਂ, ਇਹ ਕੀ ਆਂਦਾ? ਕਹਿੰਦਾ ਜੇ ਸੁਰਖੀ ਨਾ ਸਹੀ ਲੱਗੀ ਤੇ ਚਾਕੂ ਨਾਲ ਵੱਢ ਕੇ ਬੁੱਲ ਸੁੱਟਦੀ। ਠੀਕ ਹੈ ਭਰਾ, ਤੁਸੀਂ ਸੁੱਟਦੇ ਹੋ, ਅਸੀਂ ਨਹੀਂ ਸੁੱਟਣੇ।
ਨਹੀਂ ਯਾਰ, ਸਾਰੇ ਤੁਹਾਡੇ ਕੀ ਲੋਕ ਨਹੀਂ ਹੈ ਭਰਾ।
ਠੀਕ ਹੈ ਵੀਰ। ਆ ਲੈ, ਉਹ ਪੈਨ ਲੈਣਾ ਈ, ਜਾਦੂ ਵਾਲਾ ਪੈਨ।
ਜੋ ਲਿਖੇਗਾ ਉਹ ਸਹੀ ਹੋ ਜਾਊਗਾ।
ਇਹ ਉਹ ਜਿਹੜੀ ਉਹ ਫਿਲਮ ਨਹੀਂ ਆ, ਉਹ ਸੀਰੀਅਲ ਜਿਹਾ ਆਉਂਦਾ ਸੀ, ਕੀ ਕੀ ਕਹਿਣ ਡਿਆ ਮਾਮਾ, ਇਹ
ਚੱਲ ਮੈਡਮ ਨੂੰ ਤਾਂ ਨੰਬਰ ਦਵਾਂਗੇ ਪਰ ਦੇਣਾ।
ਆਹ ਕੁਛ ਹੋਰ ਹੀ ਹੈ, ਪੈਨ ਨਹੀਂ ਹੈਗਾ।
ਆਪਣਾ ਉਹ ਕਿਹੜਾ ਪੈਨ ਸੀ ਉਹਨੂੰ ਕਹਿੰਦੇ ਸੀ, ਸ਼ਾਗਾ ਲਾਗਾ ਬੂਮ ਬੂਮ। ਇਹ ਜੇ ਸ਼ਾਗਾ ਲਾਗਾ ਬੂਮ ਬੂਮ ਪੈਨ, ਇਹ ਵੀਰ ਹੋਰੀ ਵੇਚਣ
ਇਹ ਆਪਣੇ ਮਤਲਬ ਦੀਆਂ ਚੀਜ਼ਾਂ ਨਹੀਂ ਹੈ ਰੱਬ।
ਉਹ ਨਹੀਂ ਮੰਮਾ, ਕਿਸੇ ਕੁੜੀ ਨੂੰ ਲੈਟਰ ਵੀ ਦੇ ਦਿਓ ਭਾਈ।
ਦੇ ਸ਼ਾਗਾ ਲਾਗਾ ਬੂਮ ਬੂਮ, ਸ਼ਾਗਾ ਲਾਗਾ ਬੂਮ ਬੂਮ ਪੈਨ ਜਿਹੜਾ ਇਹਨਾਂ ਕੋਲ ਹੀ ਮਿਲਦਾ ਸਪੈਸ਼ਲ, ਇੱਥੋਂ ਹੀ ਲੱਗਿਆ ਸੀ ਉਹ ਆਪਣਾ। ਤੇ ਉਹ ਮੁੰਡੇ ਟੌਪਸ ਖਰੀਦਣ ਦੇ ਆ ਆ ਟੌਪਸ ਵਾਲੀਆਂ ਸਾਰਾ ਕੁਝ ਲੈਣ ਦੇ। ਠੀਕ ਹੈ ਬਾਈ। ਬਾਬਾ ਜੀ ਪੰਘੂੜੇ ਚੜਨਾ ਜੇ, ਆਹ ਵਾਲੇ ਦੇ ਆ ਚੜਨਾ ਜੇ ਹੈਂ? ਹਾਂਜੀ ਸਰ, ਪੰਘੂੜੇ ਤੇ ਚੜਨਾ ਪਸੰਦ ਕਰਨ ਡਏ ਜੇ, ਪਰ ਆਹ ਜਿਹੜੇ ਤੇ ਚੜਨਾ ਜੇ, ਆਹ ਨਿਆਣਿਆਂ ਵਾਲੇ ਤੇ, ਆਹ ਵੱਡੇ ਤੇ।
ਮੈਂ ਚੜਿਆ ਪਹਿਲਾਂ ਹੀ। ਮੈਂ ਮੈਂ ਉਹਨਾਂ ਮੂੰਹ ਤੇ ਕੋਲ ਅਗਲੇ ਪਾਸੇ ਬਾਬਾ ਉਹ ਤੇ ਬਹੁਤ ਮਨ ਧੌਣ ਦੇ ਅਗਲੇ ਪਾਸੇ ਕੋਈ ਬੰਦਾ ਖੜਾ ਕਰੋ।
ਕੀ ਕਹਿਣ ਦੇ? ਆਂਦਾ ਇਹ ਇਹਨੂੰ ਧੌਣ ਤੇ ਭਾਈਏ ਤੇ ਉੱਤੋਂ ਸੁੱਟ ਗਏ, ਫਿਰ ਲੱਗੂ ਪਤਾ ਕਿ ਕਿਵੇਂ ਪੰਘੂੜਿਆਂ ਤੇ ਚੜਿਆ ਜਾਂਦਾ।
ਮੈਂ ਨਾ ਪੰਜਾਹ ਪੰਜਾਹ ਤੇ
ਪੂਰੀ ਗੱਲਬਾਤ ਕਰਾਉਣ ਦੇ ਮੁੰਡੇ। ਹਾਂ, ਇੱਕ ਦਿਨ ਦੀ ਗੱਲ, ਮੈਂ ਲਾ ਲਿਆ ਰਗੜਾ ਤੇ ਮੈਂ ਉਹ ਚ ਕਿਤੇ ਮਾਤਰਾ ਜ਼ਿਆਦੀ ਸੁੱਖੇ ਦੀ, ਸੁੱਖੇ ਵਾਲਾ ਕਿਤੇ ਬਣਾਇਆ ਸੀ ਤੇ ਮੈਂ ਲਾ ਲਿਆ, ਤੇ ਮੈਂ ਤੇ ਆਖਾਂ ਕਿ ਮੇਰੇ ਦੋ ਹਿੱਸੇ ਹੋ ਗਏ ਜੇ, ਇੱਕ ਪਤਾ ਨਹੀਂ ਕਿੱਥੇ ਬਾਬਾ ਜੀ, ਇੱਕ ਕਿੱਥੇ ਹੈ। ਹੈਂ, ਪੈਨਸਲ ਕਿਹੜੀ ਪੈਨਸਲ?
ਪੈਨਸਲ ਹੈਗੀ ਆ। ਉਹ ਫੋਨ ਦੇ ਥੱਲੇ। ਹਾਂਜੀ, ਆ ਹੈਗੀ, ਵਿਖਾ ਦੇ ਸਾਂ।
ਜਾਦੂ ਵਾਲੀ ਪੈਨਸਲ ਹੈਗੀ, ਹੈਗੀ ਪਿੱਛੇ ਹੈਗੀ ਆ। ਹੁਣ ਮੇਲਾ, ਤੁਸੀਂ ਮੇਲਾ ਵੇਖਣਾ ਏ?
ਹਾਂ ਹਾਂ ਹਾਂਜੀ।
ਤੁਹਾਡਾ ਪਿੰਡ ਕਿਹੜਾ ਹੈ?
ਖੇਮ ਕਰਨ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਤੁਸੀਂ ਗੇਮ ਕਰਦੇ? ਤੇ ਘਰ ਦਾ ਐਡਰੈਸ ਵੀ ਦੱਸ ਦਿਓ। ਬਾਬਾ ਜੀ ਬੰਦੂਕ ਚਲਾਉਣ ਦੀ ਵਾਵਾ ਕਾਹਲੀ ਜੇ ਤੁਸੀਂ, ਹੈਂ ਬਾਬਾ ਜੀ?
ਇਹਦੇ ਕਿੰਨੇ
ਹੈਂ, ਮੈਂ ਉਹ ਜਿਹੜੀ ਬੰਦੂਕ ਜੀ ਚਲਾਉਣ ਦੀ ਵਾਵਾ ਕਾਹਲੀ ਜੇ ਤੁਸੀਂ ਤੁਰੇ ਫਿਰਦੇ।
ਇਹਦੇ ਕਿੰਨੇ ਲੈਣੇ ਇਹਦੇ?
ਵੀਰ ਵੀਰ ਚਲਾਈ ਜਾ ਜੇ ਮੇਸ ਜਿਹਾ ਜਿਹੜਾ ਸਾਡੇ ਚੱਲਣ ਦਾ ਹੈ, ਭਰੀ ਜਾ ਗੋਲ ਗਿਆ।
ਮਿਸ ਹੋ ਗਿਆ। ਪਹਿਲਾਂ ਜੇ ਨੀਲਾ ਡਾਉਣਾ ਵਾ ਇਹ
ਵੀਰ ਜੀ ਤੁਸੀਂ ਅੱਖ ਗ- ਵੀਰ ਜੀ ਤੁਸੀਂ ਅੱਖ ਗਲਤ ਬੰਦ ਕਰਦੇ ਜੋ।
ਉਹ ਗੋਲੀ ਕਿੱਧਰ ਗਈ ਜਲੀ?
ਗੋਲੀ ਪਾਈ ਨਹੀਂ।
ਬੰਦੇ ਨੂੰ ਮਾਰ ਰਹੇ ਆ।
ਉਹ ਬੱਲੇ,
ਠੀਕ ਆ ਬਾਬਾ ਜੀ। ਆ ਮਲੇਸ਼ੀਆ ਤੋਂ ਆਇਆ ਮੇਲਾ ਵੇਖਣ।
ਇਹ ਸਪੈਸ਼ਲ ਮੇਲਾ ਵੇਖਣ ਵਾਸਤੇ ਮਲੇਸ਼ੀਆ ਤੋਂ ਆਇਆ ਵੀਰ।
ਆ ਮਲੇਸ਼ੀਆ ਤੋਂ ਮੇਲਾ ਵੇਖਣ ਆਇਆ ਵਾ ਵੀਰ।
ਕਹਿੰਦੇ
ਕਿੱਧਰ ਚੱਲਿਆ ਹੁਣ? ਬਾਰਡਰ ਵੇਖਣ? ਉਹ ਬਾਰਡਰ ਤਾਂ ਸਾਹਮਣੇ ਆ ਤੇ।
ਕਹਿੰਦੇ ਮੇਰਾ ਵੀਰ ਬਿੱਲਾ ਏ।
ਯਾ ਚੱਲ ਜੋ।
ਵਧੀਆ ਵਧੀਆ।
ਉਹ ਮੇਰਾ ਨਹੀਂ ਵਿਆਹ ਆਇਆ।
ਤੂੰ ਬਣਾ ਆਪਦਾ ਜਿਹੜਾ ਬਣਾਉਣਾ।
ਤੂੰ ਦੱਸ ਕਿਹੜਾ ਪੀਣਾ?
ਮੈਂ ਤੇ ਉਹ ਪੁਦੀਨਾ ਦਾ ਜਿਹੜਾ ਕਿਹੜਾ ਵਾ?
ਇਹਨੇ ਪੁਦੀਨੇ ਵਾਲਾ ਤੇ ਪੁਦੀਨਾ ਲੈਮਨ ਮਿਕਸ ਕਰ ਸਾਰਾ ਬਣਾ ਦੇ, ਆ ਵੀ ਆ ਵੀ ਪਾ ਦੇ।
ਬਾਬਾ ਮੇਰੀ ਗੱਲ ਸੁਣ। ਨਹੀਂ ਨਹੀਂ, ਮੈਂ ਉਹੀ ਬਿਨਾ ਪੁਦੀਨੇ ਵਾਲਾ ਇਕੱਲਾ।
ਕੱਲਾ ਕੱਲੇ ਵਾਲੇ ਦੀ ਨਹੀਂ ਗੱਲ ਹੁੰਦੀ।
ਹਾਂ, ਉਹ ਨਹੀਂ ਹੁੰਦਾ।
ਬਾਬਾ ਮੇਰੀ ਗੱਲ, ਬਾਬਾ ਮੇਰੀ ਸੁਣ ਗੱਲ। ਆਪਾਂ ਠੰਡਾ ਪਾਣੀ ਪੀਆ ਕਰਾਂ, ਵਾਰੀ ਗੱਲ ਜਰ ਬੜਾ ਫੜਦਾ ਕੁੜੀ ਆ।
ਆਓ ਭਰਾ ਜੀ, ਸਾਡੇ ਕੋਲ ਹਰ ਤਰ੍ਹਾਂ ਦੇ ਫਲੇਵਰ ਪੀਓ ਜੀ,
ਓ ਬਾਬਾ ਦੇ ਬਾਬਾ ਓਏ
ਆਹ ਵਾਹ ਜੀ ਵਾਹ।
ਜਿਸ ਵਿੱਚ ਲੈਮਨ,
ਉਹ ਵੇ ਉਧਰ, ਉਹ ਵੇ ਕਰਨ ਡਿਆ, ਉਹ ਵੇ ਬੁਲਬੁਲੇ ਬਣਾਉਣ ਡਿਆ।
mango, pineapple, strawberry, fruit beer.
ਆ ਕੀ ਆ ਸਾਡਾ ਕੱਟਾ ਵੀਰ, ਸਾਡਾ ਦੀਪੂ ਵੀਰ ਪਹੁੰਚ ਗਏ ਨੇ ਤੇ
ਹਾਂਜੀ ਭਾਜੀ, ਅੰਕਲ ਕੀ ਹਾਲ?
ਅੰਕਲ ਕੀ ਹਾਲ ਹੈ?
ਅੰਕਲ ਕੀ ਹਾਲ?
ਵੀ ਨੌ
ਰੇੜੀ ਵਾਲੇ ਆਏ ਤੁਸੀਂ ਤੇ
ਲੇਡੀ ਆ, ਮੈਂ ਬੜਾ ਫਿਰ।
ਕਹਿੰਦੇ ਕਿ ਆ ਲੈ ਵੀਰ, ਪਾਪੜ ਵਾਲੇ ਵੀਰ ਆ ਗਏ, ਤੇਰੇ ਗਾਹਕ ਆ ਗਏ। ਆ ਇਹ ਕਰਾਂ ਪਾਪੜ ਬਾਰੇ ਨੌਲੇਜ ਤਾਂ ਦੇ।
ਹਜੇ ਇੱਕ ਦੇ ਹਿਸਾਬ ਨਾਲ ਪਤਾ ਲੱਗਣਾ।
ਕੈਨੇਡਾ ਜਾਓ ਭਾਵੇਂ ਇੱਥੋਂ ਸਿੱਧਾ ਪਾਕਿਸਤਾਨ।
ਆਏ ਆਏ, ਇਥੋਂ ਸਿੱਧਾ ਕੈਨੇਡਾ।
ਆਣਾ ਪੁਲਿਸ ਵਾਲੀ ਖਲੋਤੀ ਧਿਆਨ ਨਾਲ ਕਿਤੇ, ਆਂਦਾ ਪੁਲਿਸ ਵਾਲੀ ਖਲੋਤੀ ਧਿਆਨ ਨਾਲ।
ਓਹ ਪੁਲਿਸ ਵਾਲੀ ਖਲੋਤੀ ਕਹਿੰਦਾ।
ਇੱਧਰ ਮੇਰੀ ਗੱਲ ਸੁਣ, ਇੱਧਰ ਨੂੰ ਮੁੜ ਜੀਏ ਕੋਈ
ਪ੍ਰਧਾਨ
ਬਾਰਾਂ ਮਸਾਲੇ ਤੇਰਵਾਂ ਸਵਾਦ ਜੇ।
ਉਧਰ ਚੈੱਕ ਕਰ।
ਬਾਰਾਂ ਮਸਾਲੇ ਤੇਰਵਾਂ ਸਵਾਦ ਆ ਗੱਲਬਾਤ
ਕੀ ਬਾਤ ਆ ਜੀ।
ਤੇ ਇੱਧਰ ਗੱਲ ਸੁਣੋ, ਇੱਧਰ ਨੂੰ ਚੱਲ ਜੀਏ, ਐਨੂੰ ਨਾ ਕਿਤੇ ਹੋ ਜਾਈਏ ਕਿਤੇ।
ਆ। ਆ ਪਰਾਂ ਦੀਪੂ ਵੀ- ਇਹ ਆ ਇੱਥੋਂ
ਇਹਦੇ ਜਾਣਾ ਪੈਣਾ।
ਇਹਦੀ ਜਾਣਾ ਪੈਣਾ।
ਜਾਣਾ, ਇਧਰੋਂ ਜਾਣਾ ਪੈਣਾ ਆ।
ਜਾਣਾ ਉੱਤੋਂ ਨਹੀਂ।
ਇਹ ਇੱਕ ਉਹ ਵੀਰ ਕਟੇ ਵੀਰ ਫੜੋ। ਆ ਆਹ ਚੱਲ ਰਿਹਾ ਜੀ ਪਾਪੜ,
ਦੇਸ਼ ਸਾਰੇ ਇੱਧਰ ਹੀ ਆ। ਮੇਲੇ ਦਾ ਆਨੰਦ ਲਿਆ ਜਾਂਦਾ।
ਆਨੰਦ ਲਿਆ ਜਾ ਰਿਹਾ। ਦੀਪੂ ਉਸਤਾਦ ਲਓ ਆਨੰਦ। ਇਹ ਇਹ ਆਨੰਦ ਹੈ ਜੀ, ਆਨੰਦ ਹੈ ਜੀ ਪੂਰੇ। ਗਰਮਾ ਗਰਮ ਟਿੱਕੀ ਚੱਲ ਰਹੀ ਹੈ ਤੇ ਉਹ ਸਾਡੇ ਵੀ ਟਿੱਕੀਆਂ ਖਾ ਰਹੇ ਨੇ। ਆ ਪਹੁੰਚ ਗਏ ਜੇ। ਇਹ ਹਾਂਜੀ, ਇਹ ਟਿੱਕੀਆਂ ਬਾਰੇ ਕੋਈ ਨੌਲੇਜ ਦੱਸੋ। ਆ ਜਾਓ ਮੁੰਡਿਓ।
ਟੇਸਟ ਖਾਣ ਚ ਵੀਰ ਜੀ, ਆਜੋ ਖਾ ਲਓ ਤੁਸੀਂ।
ਤੇ ਕਹਿੰਦਾ ਟੇਸਟ ਆ ਖਾਣ ਚ। ਯਾਰ ਸਾਡਾ ਜੀ ਨਹੀਂ ਕਰਨ ਦਿਆ। ਬਾਬਾ ਜੀ ਹਾਂਜੀ, ਕੀ ਹਾਲ ਚਾਲ ਜੀ? ਠੀਕ ਠਾਕ, ਓਕੇ, ਘੈਂਟ ਕੰਮ, ਵਧੀਆ ਨਿਆਰਾ ਆ ਰਿਹਾ ਏ। ਹੈਂ ਆਹ ਇਹ ਉਸਤਾਦ ਆ, ਆਹ ਵੀਰ ਦਾ ਉਸਤਾਦ ਆ, ਇਹਨੇ ਵੀ ਇਹ ਕੰਮ ਸਿੱਖਿਆ ਹੋਇਆ। ਇਹ ਇਹ ਤੂੰ ਮੈਂ ਤਾਂ ਨਹੀਂ ਖਾਣਾ, ਬ- ਕਰੋ ਕਰੋ ਚੱਕ ਤੁਸੀਂ। ਤੇ ਆਹ ਸਾਡੀ ਵੀਰ ਸਾਰੇ ਬਾਹਰ ਆਪਣਾ ਇੰਤਜ਼ਾਰ ਕਰ ਰਹੇ ਨੇ ਤੇ ਇਹਨਾਂ ਨੂੰ ਮੈਂ ਆਖਿਆ ਅੰਦਰ ਹੀ ਆ ਜਾਓ। ਆਹ ਵੇਖੋ ਗੱਲਬਾਤ ਪੂਰੀ ਚੱਲ। ਉਹ ਇਸ ਤੋਂ ਅਗਲੇ ਬੰਨੇ ਹੈਗਾ ਪਾਕਿਸਤਾਨ ਤੇ ਅਸੀਂ ਜਿਹੜੇ ਸਾਈਡ ਖੜੇ ਆ ਉਹ ਇੰਡੀਆ। ਤੇ ਅੰਦਰ ਜਾ ਕੇ ਜਿਹੜਾ ਸਾਰਾ ਮੱਥਾ ਟੇਕਿਆ ਜਾਂਦਾ ਉੱਥੇ ਅੰਦਰ ਆ ਬਾਬੇ ਦੀ ਜਗ੍ਹਾ।
ਸਾਡੇ ਜੱਗੂ ਵੀਰ ਚੱਲੇ ਅੱਗੇ ਅੱਗੇ, ਸ਼ਾਇਦ ਇਹ ਜਾਣਗੇ ਮੱਥਾ ਟੇਕਣ। ਇਹ ਵੀਰ ਹੋਰੀ ਆਪਣੇ ਸਾਰੇ ਇੱਥੇ। ਤੇ ਉੱਥੇ ਪਰਚੀ ਉੱਥੇ ਪਰਚੀ ਕਟਿੰਦੀ ਆ ਆਧਾਰ ਕਾਰਡ ਤੇ। ਆਧਾਰ ਕਾਰਡ ਵਿਖਾ ਕੇ ਅੱਗੇ ਜਾ ਕੇ ਫਿਰ ਉਹ ਸਾਨੂੰ ਇੱਕ ਟੋਕਨ ਦਿੰਦੇ ਆ, ਟੋਕਨ ਦੇ ਰਾਹੀਂ ਫਿਰ ਅਸੀਂ ਅੱਗੇ ਲੰਘਦੇ ਆ। ਉਹ ਟੋਕਨ ਲੈ ਕੇ ਅਸੀਂ ਅੱਗੇ ਜਾ ਸਕਦੇ, ਫੋਨ ਅੱਗੇ ਲੈ ਕੇ ਨਹੀਂ ਜਾ ਸਕਦਾ ਕੋਈ ਵੀ ਸੰਗਤ ਚੋਂ। ਉਹ ਬਸ ਉਹ ਬੀਐਸਐਫ, ਇਹ ਬੀਐਸਐਫ ਦੀ ਇੱਥੇ ਡਿਊਟੀ ਆ ਖਾਸ ਕਰਕੇ।
ਕੁੜੇ ਯਾਰੀਆਂ ਪਗਾਉਣ ਪਿੱਛੇ ਬੜੀ ਵਾਰੀ ਅੱਗ ਤੇ, ਦਾਗ ਨਹੀਂ ਪਿਆ ਅੱਗ ਤੇ ਬਾਪੂ ਵਾਲੀ ਪੱਗ ਤੇ। ਕੁੜੇ ਯਾਰੀਆਂ ਪਗਾਉਣ ਪਿੱਛੇ ਬੜੀ ਵਾਰੀ ਅੱਗ ਤੇ।
ਉਹ ਵੇਖੋ ਪੰਡਾਲ ਸਜਿਆ ਆ ਕਿੱਥੋਂ ਤੱਕ। ਮੁੰਡੇ ਹੋਰ ਪਹੁੰਚ ਚੁੱਕੇ ਨੇ, ਹੋਰ ਪਹੁੰਚ ਚੁੱਕੇ ਨੇ ਮੁੰਡੇ ਹੋਰ। ਆਹਾ ਨੱਚੋ। ਆ ਏ ਏ ਜਲੇਬ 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 ਚੱਲਣ ਲੱਗੀ ਹੈਗੀ ਜਲੇਬ। ਸੋਹਾਂ ਉਦੋਂ ਲੈ ਲਿਆ ਸੀ ਪਾਪੜ, ਹੁਣ ਹੁਣ ਇਹਨੂੰ ਖਾਓ ਵੀ ਹਨਾ ਜੱਗੂ ਵੀਰ, ਹੁਣ ਸਹੁੰ ਪਾਉਣ ਡਿਆ ਈ।
ਫੜੋ ਫੜੋ, ਸੌਂ ਮਾਂ ਪਿਓ ਸੌਂ ਬਾਬਾ।
ਅਸੀਂ ਅਸੀਂ ਸਹੁੰ ਖਾਂਦੇ ਨਹੀਂ। ਜਲੇਬੀ ਖਾਂਦਾ ਈ। ਆ ਪਾਪੜ ਕਿੰਨਾ ਗਿਆ, ਕਿੰਨਾ ਗਿਆ ਪਾਪੜ? ਨਹੀਂ ਮੈਂ ਖਾਂਦਾ ਨਹੀਂ, ਉਹ ਨਹੀਂ ਖਾਂਦਾ, ਕਹਿੰਦਾ ਖਾ ਕੇ ਖਾ ਕੇ ਦੋ ਪਾਪੜ ਤਾਂ ਕਹਿੰਦਾ ਖਾਂਦਾ ਨਹੀਂ ਆ ਮੈਂ। ਆਹ ਜਲੇਬ ਬਾਬਾ ਕਿਵੇਂ ਫਿਰ, ਨਿਆਰਾ ਆਉਣ ਡਿਆ ਈ?
ਹਾਂ
ਨਿਆਰਾ ਆਉਣ ਡਿਆ ਕਿ ਨਹੀਂ? ਮੇਲੇ ਦਾ ਨਿਆਰਾ ਆਉਣ ਡਿਆ ਈ?
ਹਾਂ, ਮੇਲਾ ਔਰ ਗੁੰਮਦੀ ਨਹੀਂ ਕਰਦੇ ਪੁਰਾਣੇ ਪੁਰਾਣੇ ਗਾਣੇ ਦਾ ਗਿੰਦੀ ਆ।
ਪੂਰਾ ਆਉਣ ਡਿਆ। ਇਹ ਕੌਣ ਨਹੀਂ ਗਾਉਂਦੀ? ਇਹ ਕੌਣ ਇਹ?
ਕਾ ਕਾ ਬੋਲਿਆ
ਤੇ ਬਾਬਾ ਕਿੰਨਵਾਂ ਮੇਲਾ ਤੇਰਾ ਇੱਥੇ?
ਹਾਂ, ਕਿਹੜਾ?
ਕਿੰਨਵਾਂ ਮੇਲਾ ਈ ਇਹ?
ਆ ਪਹਿਲੀ ਵਾਰ ਆਏ।
ਪਹਿਲੀ ਵਾਰ ਆਇਆ ਇਹ ਬਾਬਾ, ਪਹਿਲੀ ਵਾਰ ਆਇਆ ਈ। ਆ ਆ ਆ ਦੀਪੂ ਇਕਰਾ ਆ ਡਾਂਸ ਤੇ ਆ। ਇਹ ਪੂਰਾ ਡਾਂਸ ਚੱਲ ਰਿਹਾ। ਕਹਿੰਦੇ ਜਦੋਂ ਪਾਪੜ ਅੰਦਰ ਚੱਲ ਜਾਂਦਾ ਨਾ ਤੇ ਡਾਂਸ ਆਪੇ ਬਾਹਰ ਆਉਂਦਾ ਵਾ, ਭੰਗੜਾ ਆਪੇ ਬਾਹਰ ਆਉਂਦਾ ਵਾ। ਇਹ ਆਹ ਤਾਰਾਂ ਹੈ ਤੇ ਆਹ ਪਾਪੜ ਆ ਤੇ ਆਹ ਦੀਪੂ ਆ, ਆਹ ਜਲੇਬ ਹੈ। ਕਰੋ ਡਾਂਸ ਕਰਾਈ ਜਾਂਦੇ ਹੱਥ ਤੇ।
ਸਾਲਾ ਦੋ ਰੱਟ ਖਾਦੇ ਪਹਿਲਾਂ ਮੈਂ ਖਾਦਾ।
ਇਹਨਾਂ ਦੀਆਂ ਭੂਆ ਦੀਆਂ ਝਾਂਜਰਾਂ ਖਰੀਦਣ, ਤੁਹਾਡੀ ਭੂਆ ਦੀਆਂ।
ਇਹਨਾਂ ਦੀਆਂ? ਅੱਛਾ, ਸਾਡੀ ਭੂਆ ਦੀਆਂ ਝਾਂਜਰਾਂ ਖਰੀਦਣ,
ਤੇ ਅੱਜ ਆਪਾਂ ਪੰਜੇਬਾਂ ਖਰੀਦ ਕੇ ਜਾਵਾਂਗੇ।
ਪੰਜੇਬਾਂ ਖਰੀਦ ਕੇ ਜਾਣਾ ਵਾ।
ਹਾਂਜੀ ਹਾਂਜੀ।
ਤੇ ਕਿਹੜੇ ਰੰਗ ਦੀਆਂ ਪੰਜੇਬਾਂ ਖਰੀਦਣੀਆਂ?
ਵੇਖੋ ਹੁਣ ਕਿਹੜੀਆਂ ਜਿਹੜੀਆਂ ਪਸੰਦ ਆ ਗਈਆਂ।
ਨਹੀਂ, ਇੱਕ ਉਹ ਹੁੰਦੀਆਂ ਚਾਂਦੀ ਵਾਲੀਆਂ ਤੇ ਇੱਕ ਉਹ
ਨਾਲੇ ਆਪਾਂ ਇਹ ਵਿਵੇਕ ਲਈ ਕੁਝ ਲੈ ਕੇ ਵੀ ਚੱਲਾਂਗੇ, ਜਿਹੜਾ ਤੁਹਾਨੂੰ ਵਿਖਾਵਾਂਗੇ ਤੁਹਾਨੂੰ ਵਿਵੇਕ ਵੀ।
ਵਿਵੇਕ ਵੀ ਵਿਖਾਵਾਂਗੇ।
ਹਾਂਜੀ ਹਾਂਜੀ।
ਵਿਵੇਕ ਕਿੱਥੋਂ ਵਿਖਾਓਗੇ? ਤੇ ਖਾਣ ਪੀਣ ਵਾਲਾ ਸਮਾਨ ਨਹੀਂ ਲੈ ਕੇ ਜਾਣਾ ਜੀ?
ਸਾਰਾ ਸਮਾਨ ਹੈਗਾ। ਇਹ ਪੈਕਿੰਗ ਪੂਕਿੰਗ ਸਾਰੀ ਹੈਗੀ ਭੂਆ ਤੁਹਾਡੀ ਕੋਲ।
ਇਹ ਭੂਆ ਕੋ ਪੂਰੀ ਹੈਗੀ ਆ ਤੇ
ਕੱਟਿਆ ਕੀ
ਉਹ ਲੈ, ਓਏ ਇਹ ਕੀ ਕੰਮ ਚੱਲ ਗਿਆ ਜੀ। ਹਾਂਜੀ, ਭੂਆ ਲਈ ਲੈ ਲਏ ਸਮਾਨ ਕਿ ਨਹੀਂ?
ਭਾਈ ਵਧੀਆ ਦਿੱਲੀ ਆ।
ਇਹ ਲੈ ਲਓ, ਲੈ ਲਓ।
ਕਿੰਨੇ ਦਾ ਵੀਰੇ?
ਪੰਜਾਹ ਦਾ ਹੀ, ਪੰਜਾਹ ਦਾ ਆ ਕਾਂਟਾ ਪਾਲੂਗਾ।
ਯਾਰ ਜਦੋਂ ਵੀ ਆਪਣਾ
ਐ ਇੱਧਰ ਵਿਖਾ ਤੂੰ, ਤੂੰ ਵੀ ਲੈ ਰਿਹਾ ਵਾ ਆ?
ਵਧੀਆ ਉਸਤਾਦ। ਹਾਂ, ਲੈ ਕੇ ਜਾ ਰਿਹਾ ਭਾਜੀ।
ਤੂੰ ਵੀ ਵਿਸ਼ਾਲ ਸਿਆ, ਤੂੰ ਕੋਲ ਲੈ ਰਿਹਾ
ਆਹ ਨਾਲ ਮੈਂ ਤੇਰੀ ਭਾਬੀ ਛੱਡ ਗਈ, ਚੱਲ ਗਈ ਉਤਰਾ।
ਕਿੰਨੇ ਦਾ ਜੀ?
ਆ?
ਪੰਜਾਹ ਦਾ, ਪੰਜਾਹ ਦਾ ਅੰਗੂਠੀ, ਰਿੰਗ, ਸਾਰਾ ਕੁਝ।
ਵਾਹ ਜੀ ਵਾਹ, ਵਾਹ ਜੀ ਵਾਹ। ਇਹ ਫੋਨ ਵੀ ਆ ਚੁੱਕਿਆ ਆਪਾਂ ਨੂੰ, ਇਹਦਾ ਪਤਾ ਨੀ ਲੱਗਣ ਦਿੱਤਾ ਜੀ।
ਹਾਂ ਹਾਂ, ਪਤਾ ਤੁਹਾਨੂੰ ਆਉਣ ਵਾਲੇ ਰਸਤੇ 'ਚ ਵਿਖਾਉਂਦੇ ਆ।
ਆ ਲਓ ਜੀ, ਮੁੰਡਾ ਮੁੰਦਰੀ ਖਰੀਦ ਰਿਹਾ ਹੈ, ਕਹਿੰਦੇ ਮੁੰਦਰੀ
ਗਰਮੀ ਬਹੁਤ ਭਾਈ, ਬਹੁਤ ਗਰਮੀ।
ਲਾਗੇ ਝਾਂਜਰਾਂ ਮਿਲਣ ਆਈ ਸੋਹਣੀਏ ਨੀ, ਘੁੰਗਰੂ ਛਣਕ ਪੈਣਗੇ, ਤਾਈਆਂ ਨੇ ਵੀ ਤੈਨੂੰ ਲੈ ਕੇ ਦਿੰਦਾ।
ਝਾਂਜਰਾਂ। ਆਏ ਹਾਏ ਹਾਏ ਹਾਏ, ਠੀਕ ਹੈ, ਠੀਕ ਹੈ। ਦਵਿੰਦਰ ਪੱਤਰਕਾਰ ਸਾਹਿਬ ਆ ਗਏ ਨੇ, ਆ ਜਾ ਰਹੇ ਪੱਤਰਕਾਰ ਸਾਹਿਬ। ਪੱਤਰਕਾਰ ਸਾਹਿਬ, ਹਾਂਜੀ, ਕੀ ਹਾਲ ਚਾਲ ਜੀ?
ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਪਹਿਲਾਂ ਜੀ ਤੁਹਾਨੂੰ ਸਾਰਿਆਂ ਨੂੰ।
ਮੁਬਾਰਕਾਂ ਜੀ, ਮੁਬਾਰਕਾਂ ਜੀ। ਆ ਸਾਡੇ ਪੱਤਰਕਾਰ ਸਾਹਿਬ।
ਪਹਿਲਾਂ ਤਾਂ ਪੰਦਰਾਂ ਅਗਸਤ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਨਾਲੇ ਮੇਲੇ ਦੀਆਂ, ਜਿਹੜਾ ਕਿ ਬਾਰਡਰ ਦੇ ਉੱਤੇ ਮੇਲਾ ਮਨਾਇਆ ਜਾ ਰਿਹਾ ਬਾਬੇ ਸ਼ੇਖ ਬਹਿਰਾਮ ਜੀ ਦਾ, ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, ਠੀਕ ਹੈ ਜੀ, ਸ਼ੁਕਰੀਆ ਜੀ, ਓਕੇ ਜੀ, ਬਾਏ ਜੀ। ਮੋਟਰਸਾਈਕਲ ਸਾਡਾ ਗਿਆ ਗਵਾਚ, ਉਹ ਅਸੀਂ ਦਏ ਲੱਭਣ ਤੇ ਹੁਣ ਉਹ ਲੱਭ ਗਿਆ। ਲੈ ਬਾ, ਮੋਟਰਸਾਈਕਲ ਗਵਾਚ ਗਿਆ ਵਾ। ਉਹ ਲਾ ਦੂਜਾ ਮੁੰਡਾ ਗਿਆ ਸੀ ਪਾਰਕਿੰਗ ਤੇ, ਤੇ ਤਾਂ ਕਰਕੇ ਸਾਨੂੰ ਥੋੜੀ ਦਿੱਕਤ ਆਈ। ਦੂਜਾ ਮੁੰਡਾ ਲਾ ਗਿਆ, ਹੁਣ ਮੋਟਰਸਾਈਕਲ ਸਾਨੂੰ ਆਹ ਲੱਭ ਗਿਆ ਜੀ ਸਾਡਾ।
ਕਿਹੜਾ ਮੁੰਡਾ?
ਤੇ ਹੁਣ ਅਸੀਂ ਹੁਣ ਅਸੀਂ ਇੱਥੋਂ ਚੱਲੇ ਆ, ਕਿਉਂ ਥੱਕ ਥੱਕ ਵਾਹਵਾ ਗਏ ਆ ਤੇ ਹੁਣ ਇੱਥੋਂ ਜਾਣਾ ਹੀ ਵਧੀਆ ਰਹੇਗਾ। ਸੋ ਬਾਕੀ ਗੱਲਾਂ ਆਪਾਂ ਰਸਤੇ 'ਚ ਕਰਦੇ ਆ, ਫਿਰ ਤੁਹਾਨੂੰ ਦੱਸਦੇ ਆ। ਸਾਡੀਆਂ ਉਹ ਕਹਿੰਦੀ ਲਾਡ ਕਰੋ ਮੈਨੂੰ, ਕਹਿੰਦੀ ਲਾਡ ਕਰੋ,
ਹਾਂ ਹਾਂ, ਤਾਰ ਲਾ ਦੇਣਾ।
ਐ ਕਹਿੰਦੀ ਲਾਡ ਕਰੋ। ਹੋਏ ਹੋਏ ਹੋ ਹੋ। ਗਾਇਸ, ਅਸੀਂ ਆਪਾਂ ਉੱਥੋਂ ਆ ਗਏ ਹੋਏ ਆ ਕਿਉਂਕਿ ਉੱਥੇ ਬਹੁਤ ਜ਼ਿਆਦਾ ਰਸ਼ ਹੋ ਗਿਆ ਸੀ ਤੇ ਆਪਾਂ ਥੱਕ ਵੀ ਬਹੁਤ ਜ਼ਿਆਦਾ ਗਏ ਸੀਗੇ, ਤੇ ਇਸ ਕਰਕੇ ਆਪਾਂ ਹੁਣ ਜਿਹੜਾ ਅੱਜ ਦਾ ਵਲੌਗ ਉਹਨੂੰ ਖਤਮ ਕਰਾਂਗੇ। ਤੇ ਬਾਬਾ ਜੀ ਵੀ ਵੇਖੋ ਥੱਕ ਥੁੱਕ ਕੇ ਆ ਗਏ, ਲੰਮੇ ਪੈ ਗਏ ਨੇ, ਕਹਿੰਦੇ ਕਿ ਨਹੀਂ ਜੀ ਬਸ ਵਾਹ ਖਤਮ ਹੋ ਗਈ ਹੈ, ਕਿਉਂਕਿ ਜਦੋਂ ਜਦੋਂ ਜ਼ਿਆਦਾ ਰਸ਼ ਹੁੰਦਾ ਨਾ ਤੇ ਹੁਮਸ ਬਹੁਤ ਜ਼ਿਆਦਾ ਹੁੰਦੀ ਹੈ ਤੇ ਬੰਦਾ ਆਟੋਮੈਟਿਕਲੀ ਥੱਕ ਜਾਂਦਾ। ਇਸ ਕਰਕੇ ਅਸੀਂ ਅੱਜ ਦਾ ਵਲੌਗ ਖਤਮ ਕਰਨ ਜਾ ਰਹੇ ਹਾਂ। ਸੋ ਸਾਡੇ YouTube channel travel with Ammy ਨੂੰ ਤੁਸੀਂ ਸਬਸਕ੍ਰਾਈਬ ਕਰੋ, ਬੈਲ ਆਈਕਨ ਦਬਾਓ, ਸ਼ੇਅਰ ਕਰੋ ਔਰ ਅੱਗੇ ਅੱਛੇ ਅੱਛੇ ਵਲੌਗਸ ਦੇਖਣ ਲਈ ਸਾਡੇ ਚੈਨਲ ਨੂੰ ਅੱਗੇ ਸ਼ੇਅਰ ਕਰੋ ਔਰ ਸਬਸਕ੍ਰਾਈਬ ਕਰੋ। ਸ਼ੁਕਰੀਆ ਜੀ।